ਮੁਲਾਜ਼ਮਾਂ ਤੇ ਪੈਨਸ਼ਨਰ ਮੇਰੇ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੁੱਖ ਮੰਤਰੀ ਭਗਵੰਤ ਮਾਨ ਨੇ ਮੀਟਿੰਗ ਮੰਨਿਆ ਸੀ ਕਿ ਮੈਂ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕਰਨਾ, ਪੰਦਰਾਂ ਇੱਕ ਪੰਦਰਾਂ ਨੂੰ ਰੱਦ ਕਰਕੇ ਜੋ ਪਰਮਿਸ਼ਨ ਮਿਲਿਆ ਮੁਲਾਜ਼ਮ ਦੀ ਆਮਦਨ ਤਨਖਾਹ ਫਿਕਸ ਕਰਨੀ ਆ ਤੇ ਪਰਮਿਸ਼ਨ ਮਿਲਿਆ ਏਰੀਅਰ ਦੇਣ ਸੰਬੰਧੀ ਜਿਸ ਤਰ੍ਹਾਂ ਡੀਏ ਕਿਸ ਤਰ੍ਹਾਂ ਬਕਾਇਆ ਜਾਂ ਕੇਂਦਰ ਸਰਕਾਰ ਦੇ ਜੋ ਮੁਲਾਜ਼ਮ ਆ, ਉਹਨਾਂ ਦਾ ਡੀਏ ਪੰਜਾਹ ਪਰਸੈਂਟ ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਜੋ ਅਠੱਤੀ ਪਰਸੈਂਟ ਆ। ਇਹਨਾਂ ਮੰਗਾਂ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਾਂਝੇ ਫਰੰਟ ਦੀ ਮੀਟਿੰਗ ਹੋਈ ਸੀ, ਜਿਸ ਨੇ ਕਿਹਾ ਸੀ ਕਿ ਮੈਂ ਦੁਬਾਰਾ ਤੁਹਾਡੇ ਨਾਲ ਮੀਟਿੰਗ ਕਰਾਂਗਾ, ਪਰ ਦੁਬਾਰਾ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਭੱਜਿਆ। ਹੁਣ ਇੱਕ ਹੋਰ ਨਵਾਂ ਕੀਤਾ ਕੰਮ ਵੀ ਪੰਜਾਬ ਦੀਆਂ ਵੱਖ-ਵੱਖ ਦਸ ਜਥੇਬੰਦੀਆਂ ਮੀਟਿੰਗ ਜੋ ਸਬ ਕਮੇਟੀ ਦਾ ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਹੋਣੀ ਸੀ ਪੰਜਾਬ ਭਵਨ ਚੰਡੀਗੜ੍ਹ ਵਿਖੇ, ਪਰ ਉਹ ਮੀਟਿੰਗ ਆ ਜੋ ਵੀਹ ਅੱਠ ਨੂੰ ਹੋਣੀ ਸੀ, ਵੀਹ ਅਗਸਤ ਨੂੰ, ਪਰ ਉਹ ਮੀਟਿੰਗ ਆ ਦਸ ਸਤੰਬਰ ਨੂੰ ਪਾ ਦਿੱਤੀ ਗਈ ਆ। ਹਰ ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਣਾ। ਇਸ ਤਰ੍ਹਾਂ ਹੀ ਹੈ ਜੋ ਕੰਪਿਊਟਰ ਅਧਿਆਪਕਾਂ ਦੀ ਮੀਟਿੰਗ ਪੰਜਾਬ ਸਿਵਲ ਸਕੱਤਰ ਵਿਖੇ ਚੰਡੀਗੜ੍ਹ ਵਿਖੇ ਹੋਣੀ ਸੀ ਵੀਹ ਅਗਸਤ ਨੂੰ, ਪਰ ਉਹ ਮੀਟਿੰਗ ਵੀ ਅੱਗੇ ਦਾ ਜੋ ਹੈ ਦਸ ਸਤੰਬਰ ਦੀ ਕਰ ਦਿੱਤੀ ਆ, ਜਿਸ ਕਰਕੇ ਜੋ ਕੰਪਿਊਟਰ ਅਧਿਆਪਕ ਆ ਉਹ ਧੂਰੀ ਵਿਖੇ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਮ- ਮੁੱਖ ਦਫ਼ਤਰ ਆ, ਉੱਥੇ ਇੱਕ ਸਤੰਬਰ ਤੋਂ ਭੁੱਖ ਹੜਤਾਲ ਰੱਖਣਗੇ ਜੀ। ਉਹਨਾਂ ਨੇ ਜੋ ਜਾਰੀ ਕਰਤਾ ਹੈ, ਸਾਰੇ ਕੰਪਿਊਟਰ ਅਧਿਆਪਕ ਕਹਿ ਦਿੱਤਾ ਹੈ ਵੀ ਇੱਕ ਸਤੰਬਰ ਨੂੰ ਵੱਧ ਤੋਂ ਵੱਧ ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਹਲਕਾ ਧੂਰੀ ਵਾਲੇ ਦਫ਼ਤਰ ਦੇ ਸਾਹਮਣੇ ਪਹੁੰਚੋ, ਤਾਂ ਇਹ ਭੁੱਖ ਹੜਤਾਲ ਸ਼ੁਰੂ ਹੋਵੇਗੀ ਜੀ। ਉਸ ਤੋਂ ਬਾਅਦ ਦੇਖੀਏ ਆਪਾਂ ਪੀਐਸਪੀਸੀਐਲ ਦੇ ਮੁਲਾਜ਼ਮ, ਪੀਐਸਟੀਸੀਐਲ ਦੇ ਮੁਲਾਜ਼ਮ ਮੀਟਿੰਗਾਂ ਪਾਵਰਕੌਮ ਮੈਡਮ ਨਾਲ ਲਗਾਤਾਰ ਹੁੰਦੀਆਂ ਰਹੀਆਂ। ਮੀਟਿੰਗਾਂ 'ਚ ਮੰਗਾਂ ਤੇ ਸਹਿਮਤੀ ਬਣੀ, ਪਰ ਮੰਗਾਂ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਅੱਜ ਪੀਐਸਪੀਸੀਐਲ ਅਤੇ ਪੀਐਸਟੀਸੀਐਲ ਦੇ ਮੁਲਾਜ਼ਮ ਡਿਵੀਜ਼ਨ ਪੱਧਰ ਤੇ, ਸਰਕਲ ਪੱਧਰ ਤੇ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਰੋਪੜ ਦੇ ਮੇਨ ਗੇਟ ਤੇ ਤੇ ਗੁਰੂ ਹਰਗੋਬਿੰਦ ਸਾਹਿਬ ਥਰਮਲ ਲਹਿਰਾ ਮੁਹੱਬਤ ਦੇ ਮੇਨ ਗੇਟ ਤੇ ਅੱਜ ਜੀਐਸਟੀ ਇੰਪਲਾਈ ਯੂਨੀਅਨ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਜੀ। ਮੁਲਾਜ਼ਮਾਂ ਨੇ ਰੈਲੀ ਤਿਆਰੀ ਕਰ ਲਈ ਹੈ। ਸਹੀ ਡੇਢ ਵਜੇ ਜੋ ਲਹਿਰਾ ਮੁਹੱਬਤ ਥਰਮਲ ਪਲਾਂਟ ਆ, ਉਹਦੇ ਮੇਨ ਗੇਟ ਦੇ ਉੱਪਰ ਜੀਐਸਟੀਪੀ ਇੰਪਲਾਈ ਯੂਨੀਅਨ ਰੈਲੀ ਕਰੇਗੀ, ਜੋ ਪ੍ਰਧਾਨ ਬਲਵਿੰਦਰ ਸਿੰਘ ਖਾਲਸਾ ਦੀ ਪ੍ਰਧਾਨਗੀ ਹੇਠਾਂ ਹੈ ਰੈਲੀ ਕੀਤੀ ਜਾਵੇਗੀ। ਧੰਨਵਾਦ ਸਾਥੀਓ ਮੇਰੇ ਚੈਨਲ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।